ਲਓ ਵੀ ਮਿੱਤਰੋ, ਅੰਮ੍ਰਿਤ ਵੇਲਾ ਹੋ ਗਿਆ ਤੇ ਅਸੀਂ ਹੁਣ ਜਿੰਮ ਲਾ ਕੇ ਇੱਧਰ ਆ ਗਏ ਹਾਂ ਖੁੰਡ ਕੰਨੀ ਤੇ ਪੀ ਰਹੇ ਹਾਂ ਚਾਹ। ਸਵੇਰੇ ਪਹਿਲਾਂ ਨਾਹਰ ਸਿੰਘ ਪੰਜਾਬੀ ਸਾਡੇ ਵਾਸਤੇ ਚਾਹ ਬਣਾਉਂਦੇ।
ਵਿਚਾਰ ਵਜੇ ਕਰੋ ਨਾਰ ਪੰਜਾਬੀ ਜੀ।
ਕਰੋ ਪੇਸ਼।
ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ ਕਿ ਅੰਮ੍ਰਿਤ ਵੇਲੇ ਅਸੀਂ ਮਾੜਾ ਮੋਟਾ ਉੱਥੇ ਕਸਰਤ ਕਰਕੇ ਤੇ ਫਿਰ ਇਹਨਾਂ ਨੂੰ ਸੰਗਤਾਂ ਨੂੰ ਚਾਹ ਦੀ ਸੇਵਾ ਜ਼ਰੂਰੀ ਹੈ, ਇਹ ਵੀ ਮਾਲਕ ਦਿੰਦਾ।
ਹਾਂਜੀ। ਇਹ ਲੰਗਰ ਲਾਉਣਾ ਜੀ, ਜਿਹੜਾ ਆਪਾਂ ਸਭਾ ਦਾ ਲੰਗਰ ਲਾਉਣਾ, ਇਹ ਸਵੇਰੀ ਉੱਠਣ ਸਾਰ ਪਹਿਲਾਂ ਜਿੰਮ ਜਾ ਕੇ ਸੀ, ਫਿਰ ਲੱਕੜਾਂ ਡੱਕਿਆਂ ਦਾ ਦੇਖੋ ਸਾਨੂੰ ਜਿਵੇਂ ਹੁਕਮ ਹੋਇਆ ਹੋਇਆ, ਫੋਨ ਆ ਜਾਂਦੇ ਨੇ ਵੀ ਭਾਈ ਸਾਡੇ ਖੁੰਡ ਪਏ ਨੇ ਬੜੇ ਬੜੇ ਜਾਂ ਲੱਕੜਾਂ, ਇਹਨਾਂ ਨੂੰ ਸਵੇਰੇ ਅਸੀਂ ਲਾ ਕੇ ਦੋ ਘੰਟਾ ਦੋ ਘੰਟੇ ਹੁਣੇ ਅੱਠ ਵਜੇ ਤੱਕ ਉਰੇ ਰਹਾਂਗੇ ਅਸੀਂ, ਲੱਕੜਾਂ ਵੱਢਣ ਤੇ ਰੇਹੜੀ ਭਰ ਕੇ ਲੈ ਜਾਂਗੇ।
ਹਾਂ,
ਚਾਰ ਇਹ ਤੋਂ ਬਾਅਦ ਲੰਗਰ ਲੰਗਰ ਉੱਥੇ ਆਪੇ ਸੁੱਕੀ ਜਾਣਗੇ, ਪਏ ਰਹਿਣਗੇ, ਕਿਉਂਕਿ ਇਹ ਸੇਵਾ ਜ਼ਰੂਰੀ ਹੈ ਲੰਗਰਾਂ ਦੀ।
ਹੋਰ ਜੀ। ਤੁਸੀਂ ਦੇਖ ਰਹੇ ਹੋ ਜੀ, ਅਸੀਂ ਪਾਈ ਜਾਂਦੇ ਹਾਂ।
ਹਾਂ, ਆਪਣਾ Giani Ditt Singh Sports and Welfare Club register Bhawanigarh.
ਦੇਖੋ ਜੀ, ਸੇਵਾ ਚੱਲ ਰਹੀ ਆ ਵਧੀਆ। ਇੱਧਰੋਂ ਨਾਹਰ ਸਿੰਘ ਚਾ ਚੈਨੀ ਦਾ
ਇੱਧਰ ਨਾਰ ਵਹਿਮ ਪੰਜਾਬੀ ਚੇਨੀ ਦੇ ਵੀ ਵਿਚਾਰ ਪੇਸ਼ ਕਰਾ ਲਾ ਦੋ, ਚੇਨੀ ਦੇ ਦੋ ਵਿਚਾਰ ਪੇਸ਼ ਕਰ ਚੇਨੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਰਿਆਂ ਨੂੰ ਬੇਨਤੀ ਆ ਕਿ ਸਵੇਰੇ ਅਸੀਂ ਪਹਿਲਾਂ ਜਿੰਮ ਜਾਂਦੇ, ਪਹਿਲਾਂ ਅਸੀਂ ਜਿੰਮ ਜਾਂਦੇ ਜੀ, ਕਸਰਤ ਕਰਦੇ ਤਾਂ ਵੀ ਠੰਡ 'ਚ ਮਜ਼ਬੂਤ ਰਹੀਏ।
ਆਓ ਸਾਡੇ ਨਾਲ ਆਓ ਸਾਡੇ ਬੰਦੇ ਮੈਂਬਰ।
ਅਤੇ ਫਿਰ ਅਸੀਂ ਨਾਲ ਮੈਂਬਰ ਦੀ ਥਾਂ 'ਤੇ ਜੋ ਚਾਹ ਲਿਆਉਂਦਾ ਪੀ ਕੇ, ਪਹਿਲਾਂ ਅਸੀਂ ਪੀਂਦੇ ਹਾਂ ਚਾਹ ਜੀ, ਫਿਰ ਪਾਉਂਦੇ ਅਸੀਂ ਲੱਕੜਾਂ ਦਾ ਗਾਹ ਜੀ।
ਨਾਰ ਪੰਜਾਬੀ ਅਸੀਂ ਜਦੋਂ ਜਿੰਮ ਲਾ ਜਦੋਂ ਅਸੀਂ ਜਿੰਮ ਲਾਉਣੇ ਆ, ਹਾਂ ਜਿੰਮ ਲਾ ਕੇ ਜਦੋਂ ਸਾਡੇ ਇੱਕ ਦੋ ਸੈੱਟ ਰਹਿ ਜਾਂਦੇ ਨੇ, ਨਾਰ ਪੰਜਾਬੀ ਫਿਰ ਜਿੰਮ 'ਚੋਂ ਵਗ ਜਾਂਦਾ ਵੀ ਮੈਂ ਤੁਹਾਡੇ ਵਾਸਤੇ ਚਾਹ ਕਰਦਾ ਫਟਾਫਟ, ਆਪਾਂ ਲੱਕੜਾਂ ਹੀ ਵੱਢ ਕੇ ਲਿਆਉਣੀ।
ਗਲਤ ਨਾ ਬੋਲੋ।
ਇਹ ਚਾਹ ਦੀ ਜਿਹੜੀ ਬਹੁਤ ਵੱਡੀ ਸੇਵਾ, ਇਹਨੂੰ ਅੱਜ ਮਤਲਬ ਪੰਦਰਾਂ ਦਿਨ ਹੋ ਗਏ ਜੀ ਚਾਹ ਦੀ ਸੇਵਾ ਕਰਦੇ ਨੂੰ। ਆਹ ਸਭਾ ਸਭਾ ਇਹ ਚਾਹ ਦੀ ਸੇਵਾ ਕਰੂਗਾ ਸਾਡੇ ਲਈ ਸਵੇਰੇ, ਕਿਉਂਕਿ ਨਹੀਂ ਫਿਰ ਜੇ ਮੁੰਡੇ ਘਰੇ ਵੜ ਕੇ ਕਰਾਂ ਚਾਹ ਪੀਣ ਮੁੜ ਕੇ ਨਿਕਲਣ ਨਹੀਂ, ਉਹੀ ਟਾਈਮ ਹੋ ਜੂ।
ਹਾਂ ਜੀ, ਤਾਂ ਹੀ ਤਾਂ ਅਸੀਂ ਨਾਲੇ ਚੱਕ ਲਿਆਉਣੇ ਆ।
ਹਾਂ, ਇਹ ਨਾਰ ਪੰਜਾਬੀ ਦੀ ਬਹੁਤ
ਦੇਖੋ,
ਅਤੇ ਇੱਕ ਸੰਧੂ
ਵੱਡੀ ਦੇਣ ਆ ਐਤਕੀ ਲੰਗਰ ਨੂੰ, ਜਿਹਦੀ ਕਿਰਪਾ ਨਾਲ ਇਹ ਡੱਕੇ ਇਕੱਠੇ ਹੋ ਗਏ।
ਹਾਂ ਦੇਖੋ ਜੀ, ਖੁੰਡ ਵੀ ਆਪਣਾ ਅੱਧਾ ਰਹਿ ਗਿਆ ਇੱਧਰੋਂ ਤਾਂ ਸਾਰੇ।
ਹਾਂ, ਸੰਧੂ ਦਾ ਤਾਂ ਜਮੀ ਭੱਠਾ ਪਏਗਾ ਉਹਦਾ, ਰਾਮੇ ਵਾਲੇ ਬਖਤੌਰੇ ਦਾ,
ਸੰਧੂ ਰਾਮੇ ਵਾਲੇ ਬਖਤੌਰੇ ਦਾ
ਰਾਮੇ ਵਾਲਾ ਬਖਤੌਰੀ ਦੇਖੋ ਕਿੰਨੀ ਦੀ
ਨਹੀਂ, ਉਹ ਵੀ ਦੇਖ, ਉਹ ਕਰਕੇ ਲਿਆ ਉਹਦਾ ਹਥਿਆਰ ਘੁੰਮਦਾ ਹੋਵੇ, ਉਹਨੂੰ ਫਿਰ ਪਾਣੀ 'ਚ ਡੋਬਿਆ ਜਾਂਦਾ ਕਿ ਸਾਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਉਹ ਪਾਣੀ ਚ ਡੁਬੋਇਆ ਗਿਆ ਗੜਾ ਸਾਡਾ ਭੂਆ ਦੇਖੋ, ਬਸ
ਲੈ ਇੰਨੀ ਕੁ ਦੀ।
ਹਾਂ
ਹਥਿਆਰ ਨਾ ਦਿਖਾ ਕਿਤੇ ਛਾਪਾ ਪਈ
ਹਥਿਆਰ ਨਹੀਂ ਹੈਗਾ ਉਹਦਾ ਗੜਾਸ।
ਰਹਿਣ ਦੇ ਬਸ ਪੈਰ ਹੁਣ।
ਹਾਂ।
ਤੂੰ ਇੱਧਰ ਡੱਕੇ ਲੱਕੜਾਂ ਦਿਖਾ ਦੇ ਵੀ ਜਿਹੜੀਆਂ ਪਕੜੀਆਂ,
ਦੇਖੋ ਜੀ, ਆਪ ਵੱਢਾਂਗੇ ਕਿੱਕਰ ਜਿਹੜੇ ਮਾੜੇ ਮੋਟੇ ਹੈਗੇ ਨੇ।
ਜੰਗਲ ਦਿਖਾ ਦੇਗਾ ਸਾਡੇ ਨਾਂ ਕਰਤਾ ਇਹ।
ਸਾਰਾ ਜੰਗਲ ਆਪਣੇ ਨਾਂ ਕਰਤਾ ਸੀ। ਦੇਖੋ ਜੀ, ਇੱਧਰੋਂ ਤਾਂ ਆਪਾਂ ਨੇ ਸਾਂਗ ਲਏ, ਮਾੜੇ ਮੋਟੇ ਇੱਧਰ ਰਹਿ ਗਏ ਜਿਹੜੇ, ਉਹ ਵੀ ਸਾਂਗਣੇ ਨੇ। ਸਾਰੀ ਉਹ ਨਾਂ ਕਰਤੀ ਇਹ ਆਪਣੀ ਜਗ੍ਹਾ। ਉਹ ਦੇਖੋ ਜੀ, ਸੂਰਜ ਵੀ ਚੜ੍ਹ ਗਿਆ ਉੱਧਰ। ਉਹ ਦੇ ਆਹ ਬੰਦੇ ਦੇਖੋ ਜੀ, ਤੜਕੇ ਆ ਗਏ।
ਇਹਨਾਂ ਨੇ ਆਰਡਰ ਕਰਿਆ ਜੀ ਬੰਦਿਆਂ ਨੇ, ਇਹਨਾਂ ਦੀ ਜਗ੍ਹਾ ਜੀ ਇਹ, ਵੀ ਇਹਨੂੰ ਲੈ ਜਾਓ ਤੁਸੀਂ ਖੁੰਡ ਨੂੰ। ਇਹ ਲੰਗਰ ਦੀ ਸੇਵਾ 'ਚ ਇਹ ਲਵਾ ਰਹੇ ਨੇ, ਇਹਨਾਂ ਵੱਲੋਂ ਆਈ ਇਹ ਸਾਰਾ। ਸਾਰੀ ਜਗ੍ਹਾ 'ਚ ਦੇਖੋ ਜਿੰਨੇ ਵੀ ਲੱਗ ਰਹੇ ਨੇ ਸਾਰੇ ਆਪਣੀ ਨੇ, ਲੰਗਰ ਦੀ ਸੇਵਾ 'ਚ ਜਾਣਗੇ। ਆ ਖੁੰਡ ਵੀ ਲੰਗਰ ਦੀ ਸੇਵਾ 'ਚ ਜਾਊ। ਬਾਕੀ ਆ ਸਾਰੀਆਂ ਦੇਖੋ ਜੀ ਟਾਹਣੀਆਂ ਟੂਹਣੀਆਂ ਏ ਟੂ ਜ਼ੈਡ ਸਾਰਾ ਕੁਛ ਲੰਗਰ ਦੀ ਸੇਵਾ 'ਚ ਜਾਊਗਾ ਜੀ ਇਹ ਸਾਰਾ ਕੁਛ। ਤੇ ਮਿੱਤਰਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਵੀ ਦਰਸ਼ਕ ਵੀਰ ਦੇਖ ਰਹੇ ਨੇ, ਜਿਨ੍ਹਾਂ ਦੇ ਲੱਕੜਾਂ ਲੁੱਕੜਾਂ ਜਿਹੜੇ ਵੀ ਸੇਵਾ 'ਚ ਲਾਉਣੀਆਂ ਚਾਹੁੰਦੇ ਨੇ, ਉਹ ਵੀ ਕਮੈਂਟ ਕਰ ਦੇਣ। ਅਸੀਂ ਭਵਾਨੀਗੜ੍ਹ 'ਤੇ ਕਿਸੇ ਨੇ ਵੀ ਲਾਉਣੀਆਂ ਹੋਣ ਲੱਕੜਾਂ ਸੇਵਾ 'ਚ, ਕਿਸੇ ਦੇ ਘਰੇ ਖੁੰਡ ਪਏ ਹੋਣ, ਉਹ ਸਾਨੂੰ ਦੱਸ ਸਕਦਾ। ਅਸੀਂ ਡੇਲੀ ਵੀਡੀਓ ਬਣਾਉਂਦੇ ਹਾਂ। ਸੇਵਾ ਬਹੁਤ ਲੋਕ ਕਰਦੇ ਨੇ। ਕੋਈ ਜਿਵੇਂ ਆਹ ਖੁੰਡਾ ਆ ਗਿਆ, ਹੋਰ ਵੀ ਬਥੇਰਿਆਂ ਲੋਕਾਂ ਨੇ ਸੇਵਾ ਕੀਤੀਆਂ ਨੇ। ਤੂਤ ਤਾਤ ਸਿਖਾਤਾ ਕਿਸੇ ਨੇ, ਤੂਤ ਵਢਾ ਤਾ ਆਪਦਾ, ਐਂ ਸੇਵਾ ਕਰ ਰਹੇ ਨੇ ਲੋਕ, ਤੁਸੀਂ ਵੀ ਕਰ ਸਕਦੇ ਹੋ ਜੀ।
ਗੱਡੀ ਸਾਡੇ ਨਾਲ ਹੁੰਦੀ ਹੈ।
ਹਾਂ ਬਸ ਵਾਹਿਗੁਰੂ ਜੀ ਕਾ ਖਾਲਸਾ।
ਗੱਡੀ ਅਸੀਂ ਲੈ ਕੇ ਪਹੁੰਚਦੇ ਹਾਂ। ਵਾਹਿਗੁਰੂ ਜੀ ਕੀ ਫਤਿਹ।